ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਨਵੇਂ ਪੇਜ ਬਾਰੇ ਤੇ ਪੇਜ ਦਾ ਨਾਮ ਹੈ ਸਫ਼ਰ। ਸੋ ਅਸੀਂ ਪਹਿਲਾਂ ਪ੍ਰੋਫਾਈਲ ਤੇ ਕੰਮ ਕੀਤਾ ਤੇ ਉਸ ਵਿੱਚ ਥੋੜ੍ਹੀਆਂ ਜਿਹੀਆਂ ਦਿੱਕਤਾਂ ਆ ਰਹੀਆਂ ਸੀ ਤੇ ਸੋਚਿਆ ਵੀ ਚਲੋ ਆਪਣਾ ਇੱਕ ਪੇਜ ਬਣਾਇਆ ਜਾਵੇ। ਸੋ ਆਪਣੇ ਪੇਜ ਦਾ ਨਾਮ ਹੈ ਸਫ਼ਰ ਤੇ ਆਪਣੀਆਂ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓ ਹੋਣਗੀਆਂ ਜਾਂ ਕੰਟੈਂਟ ਹੋਣਗੇ, ਤੁਹਾਨੂੰ ਉਸ ਤੋਂ ਦੇਖਣ ਨੂੰ ਮਿਲਣਗੇ। ਸੋ ਬੇਨਤੀ ਹੈ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਸਾਨੂੰ ਹੌਸਲਾ ਮਿਲ ਸਕੇ ਵੀ ਤੁਹਾਡੇ ਲਈ ਅਸੀਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ। ਤੇ ਦੋ ਸ਼ਬਦ ਬਾਈ ਰਮਨਦੀਪ।
ਤੇ ਸਫ਼ਰ ਤੇ ਜੋ ਵੀ ਅਸੀਂ ਕੰਟੈਂਟ ਪਾਇਆ ਕਰਾਂਗੇ, ਸਾਨੂੰ ਤੁਸੀਂ ਦੱਸਣਾ ਹੈ ਵੀ ਇਹ 'ਚ ਆਹ ਕਮੀ ਹੈ, ਇਹ 'ਚ ਆਹ ਸੁਧਾਰ ਕਰਨਾ ਹੈ, ਤਾਂ ਕਿ ਅਸੀਂ ਅੱਗੇ ਤੋਂ ਹੋਰ ਇੰਪਰੂਵਮੈਂਟ ਕਰ ਸਕੀਏ ਤੇ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਕੰਟੈਂਟ ਲੈ ਕੇ ਆਈਏ। ਸਾਨੂੰ ਤੁਹਾਡੇ ਤੋਂ ਇਹੀ ਉਮੀਦ ਹੈ ਵੀ ਤੁਸੀਂ ਸਾਡਾ ਸਾਥ ਦਿਓਗੇ ਤੇ ਅੱਗੇ ਤੋਂ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰੀਏ।
ਤੇ ਇੱਕ ਗੱਲ ਹੋਰ ਵੀ, ਕੱਲ੍ਹ ਨੂੰ ਵੋਟਾਂ ਨੇ ਤੇ ਹਰੇਕ ਆਦਮੀ ਜਾਂ ਆਪਣਾ ਪਰਿਵਾਰ ਹੈ ਜੋ ਹਰੇਕ ਅੱਡੋ ਅੱਡ ਪਾਰਟੀ ਨਾਲ ਜੁੜਿਆ ਹੁੰਦਾ ਹੈ। ਸੋ ਬੇਨਤੀ ਹੈ ਵੀ ਆਪਣੀ ਜੋ ਪਿੰਡ ਦਾ ਭਾਈਚਾਰਾ ਹੈ ਉਹ ਇਸੇ ਤਰ੍ਹਾਂ ਬਣਾਏ ਰੱਖਿਓ ਜਿਵੇਂ ਪਹਿਲਾਂ ਬਣਿਆ ਰਿਹਾ, ਤੇ ਕਿਸੇ ਪਾਰਟੀ ਪਿੱਛੇ ਕੋਈ ਤੂੰ ਤੂੰ ਮੈਂ ਮੈਂ ਜਾਂ ਕੋਈ ਲੜਨ ਦੀ ਲੋੜ ਨਹੀਂ, ਕਿਉਂਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਹਰ ਪੰਜ ਸਾਲ ਬਾਅਦ ਵੋਟਾਂ ਆ ਜਾਂਦੀਆਂ ਨੇ, ਪਰ ਆਪਣਾ ਭਾਈਚਾਰਾ ਇਸੇ ਤਰ੍ਹਾਂ ਬਣਾਈ ਰੱਖਿਓ।